ਸਮਾਂ ਬੀਤਦਾ ਜਾਂਦਾ, ਅਗਲੀ ਕਬੱਡੀ ਰਵੀ ਪਾਉਣ ਦੇ ਲਈ ਵਾਧਾ ਹੋਇਆ ਖੇਡ ਮੈਦਾਨ ਵਿੱਚ। ਕਿਤੇ ਬਾਬਾ ਬੁੱਢਾ ਸਾਹਿਬ ਦੀ ਧਰਤੀ ਤੋਂ ਟਰੈਕਟਰ ਜਿੱਤਦਾ, ਕਿਤੇ ਕਮਾਲਪੁਰੇ ਦੀਆਂ ਗੱਲਾਂ ਹੁੰਦੀਆਂ ਨੇ। ਅੱਜ ਬਾਗੜੀਆਂ ਦੇ ਵਿੱਚ ਵੱਖਰੀ ਗੱਲ ਹੋਣੀ ਹੈ। ਆਓ ਸਾਹਮਣੇ ਪੈਂਦੀ ਹੋਈ ਰੇਡ, ਕਿਹੜਾ ਖਿਡਾਰੀ ਵੱਧ ਕੇ ਇੰਡੀਆ ਦੀ ਟੀਮ ਦਾ ਜੱਫਾ ਲਾਊਗਾ? ਆਓ ਪੈਂਦੀਆਂ ਨੇ ਰੇਡਾਂ ਨਾਲ ਲੱਗਦੇ ਨੇ ਜੱਫੇ, ਭਿੜਦੇ ਆ ਸਾਨ ਹੁਣ ਵੱਜਦੇ ਆ ਧੱਕੇ, ਆ ਭਿੜਦੇ ਆ ਸਾਨ ਹੁਣ ਵੱਜਦੇ ਆ ਧੱਕੇ। ਆਓ ਸ਼ੀਲੂ ਲਾ ਤਗੜਾ ਜੱਫਾ, ਬੱਲੇ ਬੱਲੇ ਕਰਵਾ ਗਿਆ। ਆ ਜਾ ਵੀ ਸੋਹਣਿਆ।
ਜਿਹੜੇ ਕਾਲਾ ਵਾਰ-ਵਾਰ ਆ ਕੇ ਆਖ ਰਿਹਾ ਹੈ। ਮੈਂ ਗਨਮੈਨ ਵੀਰ ਨੂੰ ਵੀ ਬੇਨਤੀ ਕਰਦਾ, ਕੋਈ ਗੱਲ ਨਹੀਂ ਬਾਈ, ਕੋਈ ਚੱਕਰ ਨਹੀਂਗਾ, ਤੁਸੀਂ ਆਨੰਦ ਲਓ ਇੱਕ ਸਾਈਡ ਤੇ ਬੈਠ ਕੇ ਔਰ ਆਪਾਂ ਥੋੜਾ ਜਿਹਾ ਗਰਾਊਂਡ ਨੂੰ ਕਲੀਅਰ ਰੱਖੀਏ। ਬਹੁਤ ਬਹੁਤ ਧੰਨਵਾਦ ਹੈ। ਆਓ ਸਾਹਮਣੇ ਟਿੰਕੂ ਬੁਲਾਰਾ, ਟਿੰਕੂ, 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 ਟਿੰਕੂ ਉਰਫ ਸ਼ੀਲੂ, ਉਰਫ ਸ਼ੀਲੂ, ਉਰਫ ਸ਼ੀਲੂ ਤੇ ਟਿੰਕੂ, ਟਿੰਕੂ ਤੇ ਸ਼ੀਲੂ ਤੇ ਰਵੀ। ਆਓ ਲੱਗ ਗਿਆ ਜੱਫਾ, ਲੱਗ ਗਿਆ ਜੱਫਾ, ਲੱਗ ਗਿਆ ਜੱਫਾ ਤੇ ਨੰਬਰ ਜਾਫੀ ਦੇ ਹਿੱਸੇ ਜਾ ਜੁੜਿਆ ਹੈ।
ਸ਼ੀਲੂ ਛਾਇਆ ਵਿੱਚ ਦੁਨੀਆ ਦੇ, ਮੰਗ ਉੱਠਦੀ ਕੋਨੇ ਕੋਨੇ ਤੋਂ ਇਹਦਾ ਵਿੱਚ।
ਢਾਲ ਕਹਿੰਦੇ ਦੁਨੀਆ ਦੇ ਚੋਟੀ ਦੇ ਖਿਡਾਰੀਆਂ ਦਾ ਪਿੰਡ ਹੈ। ਦੁਨੀਆ ਨੇ ਕਹਿੰਦੇ ਮੇਰੇ ਵੀਰੋ ਤਕੜੇ ਖਿਡਾਰੀ ਪੈਦਾ ਕੀਤੇ ਕਬੱਡੀ ਦੀ ਦੁਨੀਆ ਨੇ, ਪਰ ਭੰਡਾਲ ਨੇ ਜਦੋਂ ਵੀ ਖਿਡਾਰੀ ਪੈਦਾ ਕੀਤੇ, ਸੁਨੱਖੇ ਸਰੀਰਾਂ ਵਾਲੇ ਖਿਡਾਰੀ ਪੈਦਾ ਕੀਤੇ ਮੇਰੇ ਮਿੱਤਰੋ। ਇੱਕ ਪਾਸੇ ਟਿੰਕੂ ਬੁਲਾਰਾ ਹੈ, ਇਹਨੂੰ ਸ਼ੀਲੂ ਕਹਿੰਦੇ ਆ। ਇਹ ਮਾਂ-ਬਾਪ ਦਾ ਟਿੰਕੂ ਹੈ, ਪਰ ਕਬੱਡੀ ਵਾਲਿਆਂ ਦਾ ਸ਼ੀਲੂ ਹੈ। ਆਓ ਸਾਹਮਣੇ ਇਸ ਵੇਲੇ ਲਾ ਤਕੜਾ।